ਬਈ ਖਨੌਰੀ ਬਾਰਡਰ ਤੇ ਬਾਪੂ ਡੱਲਿਆਲ ਸਾਹਿਬ ਦੀ ਸੋਰਟ ਦੇ ਵਿੱਚ ਇੱਕ ਵੀਰ ਤੇ ਨਾਲ ਭੈਣਾ ਹੁਰੀਆਈਆਂ ਵੀ ਆਣ ਗਈ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਸਾਹਿਬ ਜੀ ਫਤਿਹ ਕਿੱਥੋਂ ਪਹੁੰਚਿਆ ਬਈ ਜੀ ਆਪਾਂ? ਆਪਾਂ ਜੀ ਖੈੜ ਤੋਂ ਆਏ ਆ। ਠੀਕ ਹੈ। ਪੁਣੀ ਮਾਜਰਾ। ਪੁਣੀ ਪੁਣੀ ਮਾਜਰਾ। ਖੂਨੀ ਮਾਜਰਾ। ਖੂਨੀ ਮਾਜਰਾ। ਹਾਂਜੀ। ਠੀਕ ਹੈ ਠੀਕ ਹੈ। ਪਹਿਲੀ ਵਾਰ ਆਏ ਉੱਥੇ ਜਾਂ ਬਈ ਪਹਿਲਾਂ ਵੀ ਆਉਣੇ ਹੋ। ਮਤਲਬ ਪਿਛਲੇ ਧਰਨੇ ਵੇਲੇ ਵੀ ਆਏ ਸੀਗੇ। ਠੀਕ ਹੈ। ਹੁਣ ਇਸ ਧਰਨੇ ਵੇਲੇ ਪਹਿਲੀ ਵਾਰ ਆਏ ਆ। ਗੱਲ ਤਾਂ ਉੱਥੇ ਆ ਜਾਂਦੀ ਜਦੋਂ ਆਪਦੇ ਜਮੀਰ ਨੇ ਇਜਾਜ਼ਤ ਦਿੱਤੀ ਹੋਈ ਹੈ ਕੀ ਮੰਨ ਲਓ ਜਮੀਰ ਜਾ ਗਿਆ ਉਹਨੇ ਵੀਰੇ ਗੱਲ ਉਹ ਨਹੀਂ ਗੱਲ ਇਹ ਹੈ ਕਿ ਪਿਛਲੇ ਧਰਨੇ ਵੇਲੇ ਜੋਸ਼ ਕਿੰਨਾ ਸੀ ਹਾਂ ਇਸ ਵਾਰ ਜਿਹੜਾ ਇੱਕ ਤਾਂ ਭਾਈ ਅਮਰਿਤਪਾਲ ਸਿੰਘ ਵੀਰੇ ਇਹਨਾਂ ਨੇ ਪਾਵਰ ਸ਼ੋਅ ਕੀਤਾ ਸਰਕਾਰ ਨੇ ਹੂੰ ਤੋਂ ਬਾਅਦ ਚ ਇੱਕ ਤਾਂ ਵੈਸੇ ਲੋਕ ਡਰ ਗਏ ਸਹੀ ਗੱਲ ਹੈ ਉਹ ਲੋਕ ਇਹ ਨਹੀਂ ਸਮਝੇ ਕਿ ਉਹ ਪਾਵਰ ਸ਼ੋਅ ਹੋਇਆ ਹੀ ਡਰਾਉਣ ਵਾਸਤੇ ਸੀ ਠੀਕ ਹੈ ਉਸ ਤੋਂ ਬਾਅਦ ਤੋਂ ਥਰੂ ਗੈਸ ਦੇ ਗੋਲੇ ਕੋਸ਼ ਇੱਕ ਮੀਡੀਆ ਵਾਲੇ ਵੀਡੀਓ ਇਹ ਜਿਹੀਆਂ ਪਾ ਦਿੰਦੇ ਆ ਬੰਦਾ ਘਰੇ ਬੈਠਾ ਦੇਖਦਾ ਸੋਚਦਾ ਪਤਾ ਨਹੀਂ ਉੱਥੇ ਕੀ ਆ ਸਹੀ ਗੱਲ ਹੈ ਹੁਣ ਜੇ ਆਵਾਂਗੇ ਹੁਣ ਆ ਭਾਬੀਏ ਮੇਰੀ ਠੀਕ ਹੈ ਵੀਰਾ ਹੁਣ ਬੱਚਿਆਂ ਨੂੰ ਘਰੇ ਛੱਡ ਕੇ ਅਸੀਂ ਆਏ ਆ ਹਾਜ਼ਰੀ ਭਰ ਕੇ ਆਉਣ ਚ ਕੀ ਹੋ ਜਾਊਗਾ ਹਣਾ ਸਾਰਿਆਂ ਨੂੰ ਕੰਮ ਹੁੰਦੇ ਆ ਆਪਦੇ ਘਰਾਂ ਦੇ ਸਾਰੇ ਕਮਾਂਕਰ ਵਾਲੇ ਠੀਕ ਆ ਪਰ ਜਿਵੇਂ ਜਿਵੇਂ ਟਾਈਮ ਲੱਗਦਾ ਜਿਵੇਂ ਜਿਵੇਂ ਤੁਹਾਨੂੰ ਮੌਕਾ ਮਿਲਦਾ ਇੱਕ ਵਾਰ ਗੇੜਾ ਤਾਂ ਮਾਰੋ ਘੱਟੋ ਘੱਟ ਇਹਦਾ ਲੱਗੇ ਵੀ ਹਾਂ ਇਹ ਠੰਡਾ ਨਹੀਂ ਹੈਗਾ ਮਾਹੌਲ ਤੇ ਹਲੇ ਹੈਗੇ ਆ ਹਲੇ ਨਾ ਮਾਹੌਲ ਠੰਡਾ ਨਾ ਆਪਣਾ ਧਰਨਾ ਠੰਡਾ ਵੀ ਜਿਹੜੀਆਂ ਚੀਜ਼ਾਂ ਜਦੋਂ ਤੱਕ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਆਪਾਂ ਸੋਚ ਵੀ ਕਿਵੇਂ ਲਿਆ ਕੇ ਨਹੀਂ ਕੁਝ ਨਹੀਂ ਬਣਨਾ ਬਿਲਕੁਲ ਬਿਲਕੁਲ ਬੀ ਆ ਉੱਥੇ ਜਾ ਕੇ ਪਤਾ ਨਹੀਂ ਹੋ ਜੂਗਾ ਉਦੋਂ ਸਰਕਾਰਾਂ ਨੇ ਇਹੀ ਸੋਚ ਕੇ ਪਾਵਰ ਸ਼ੋ ਕੀਤਾ ਸੀ ਵੀ ਅਸੀਂ ਜੇ ਇੱਕ ਬੰਦੇ ਵਾਸਤੇ ਬਾਹਰੋਂ ਆਰਮੀ ਬੁਲਾ ਸਕਦੇ ਆ ਦੁਨੀਆ ਸਟੇਟਾਂ ਤੋਂ ਬਿਲਕੁਲ ਅਸੀਂ ਤੁਹਾਡੇ ਲਈ ਇੰਨੇ ਘੱਟ ਵਾਸਤੇ ਤਾਂ ਪਤਾ ਨਹੀਂ ਕੀ ਕਰ ਦਾਂਗੇ ਬਿਲਕੁਲ ਉਹ ਚੀਜ਼ਾਂ ਦਿਮਾਗ 'ਚ ਬਹਿ ਗਈਆਂ ਆਪਣੇ ਦੀ ਸਹੀ ਗੱਲ ਹੈ ਕਿਤੇ ਨਾ ਕਿਤੇ ਡਰ ਬੈਠ ਗਿਆ ਲੋਕਾਂ ਦੇ ਹੈ ਨਾ ਮਕਸਦ ਇਹ ਹੀ ਸੀ ਬਿਲਕੁਲ ਬਿਲਕੁਲ ਨਹੀਂ ਤਾਂ ਇੱਕ ਬੰਦੇ ਪਿੱਛੇ ਇੰਨਾ ਤੰਦਪ ਕਰਨਾ ਜਾਂ ਤਿੰਨ ਦਿਨ ਨੈਟ ਬੰਦ ਰੱਖਣਾ ਉਹ ਕੋਈ ਮਤਲਬ ਬਣਦਾ ਨਹੀਂ ਸੀ ਉਹਦਾ ਪਿੱਛੇ ਉਹਦਾ ਜਿਹੜੀ ਸਾਜ਼ਿਸ਼ ਸੀ ਉਹ ਇਹ ਹੀ ਸੀ ਕਿ ਲੋਕਾਂ ਦੇ ਮਨ 'ਚ ਆਪਾਂ ਡਰ ਕਿਵੇਂ ਪੈਦਾ ਨਹੀਂ ਬਿਲਕੁਲ ਬਹੁਤ ਸੋਹਣੀ ਤੁਸੀਂ ਗੱਲ ਕੀਤੀ ਆ ਹਨਾ ਮਤਲਬ ਤੁਹਾਡੀ ਗੱਲ ਸੁਣ ਕੇ ਮੇਰੇ ਵੀ ਦਿਮਾਗ ਦੇ ਵਿੱਚ ਇਹ ਗੱਲ ਜਾਗੀ ਵੀ ਹਾਂ ਯਾਰ ਸਹੀ ਗੱਲ ਆ ਆਪਾਂ ਤਾਂ ਹੀ ਕਹਿੰਦੇ ਆ ਵੀ ਹੁਣ ਹੁਣ ਆਹੀ ਚੀਜ਼ਾਂ ਦਾ ਦਿਖਾ ਰਹੇ ਆ ਜਾਣ ਕੇ মিডিਆ ਵਾਲੇ ਵੀ ਨਹੀਂ ਹੁਣ ਪਹਿਲਾਂ ਵਾਲਾ ਰੋ ਨਹੀਂ ਰਿਹਾ ਹੁਣ ਪਹਿਲਾਂ ਆਣਾ ਇਕੱਠ ਨਹੀਂ ਹੈਗਾ ਧਰਨੇ ਤੇ ਹੁਣ ਕਿਸਾਨ ਜਿਹੜੇ ਡਰ ਗਏ ਹਨਾ ਹੁਣ ਲੋਕ ਡਰ ਗਏ ਹੁਣ ਨੌਜਵਾਨ ਆ ਨਹੀਂ ਰਹੇ ਕੋਈ ਉਹ ਚੀਜ਼ ਨਹੀਂ ਹੈਗੀ ਉਹ ਸਿਰਫ ਉਹਨਾਂ ਨੇ ਜਿਹੜਾ ਇੱਕ ਦਿਮਾਗ 'ਚ ਵਹਿਮ ਪਾਇਆ ਉਹਨਾਂ ਨੂੰ ਲੱਗਦਾ ਸ਼ਾਇਦ ਹੈਗਾ ਪਰ ਨਹੀਂ ਸਾਡੇ ਦਿਮਾਗਾਂ 'ਚ ਕੋਈ ਵਹਿਮ ਨਹੀਂ ਹੈਗਾ ਚਾਹੇ ਹਨਾ ਜੋ ਮਰਜ਼ੀ ਹੋ ਜੇ ਨਹੀਂ ਬਿਲਕੁਲ ਜਦੋਂ ਬਜ਼ੁਰਗ ਇੰਨਾ ਕੁਝ ਕਰ ਸਕਦੇ ਆ ਆਪਾਂ ਤਾਂ ਫੇਰ ਵੀ ਸਹੀ ਗੱਲ ਹੈ ਸਹੀ ਗੱਲ ਨਹੀਂ ਨਹੀਂ ਬਿਲਕੁਲ ਬਿਲਕੁਲ ਸਭ ਤੋਂ ਵੱਡੀ ਗੱਲ ਆ ਭਾਣੇ ਤੁਸੀਂ ਬਹੁਤ ਸੋਹਣੀਆਂ ਗੱਲਾਂ ਕੀ ਨਾ ਨੇ ਹਨ ਤੇ ਇਸੇ ਤਰ੍ਹਾਂ ਜੀ ਡਰ ਦਾ ਮਾਹੌਲ ਲੋਕਾਂ ਦੇ ਵਿੱਚ ਹੈਗਾ ਪਰ ਬਾਈ ਇੱਥੇ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਤੁਸੀਂ ਦੇਖੋ ਭੈਣੇ ਤੈਨੂੰ ਆਕੇ ਲੱਗਿਆ ਮੰਨ ਲਓ ਪਹਿਲਾਂ ਥੋਡੇ ਵੀ ਦਿਮਾਗ 'ਚ ਇਹ ਹੋਊ ਵੀ ਕਿਤੇ ਧਰਨਾ ਠੰਡਾ ਜਾਂ ਹੋਰ ਆ ਹਨਾ ਉਰੇ ਆਕੇ ਦੇਖੋ ਤੁਸੀਂ ਮਾਗਰ ਕਿੰਨਾ ਜੋਸ਼ ਹੈ ਘਟ ਨਹੀਂ ਤਾਂ ਡੇਢ-2 ਕਿਲੋਮੀਟਰ ਦਾ ਤੁਰਕੇ ਆਇਆ ਗੱਡੀ ਤੋਂ ਹਾਂ ਦੇਖ ਲਓ ਤੁਰਕੇ ਆਇਆ ਬਿਲਕੁਲ ਇੰਨਾ ਲੰਬਾ ਧਰਨਾ ਸੀਗਾ ਇਹਦੀ ਗੱਲ ਪਿਛਲੀ ਵਾਰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਸੀ ਪਈ ਕਿ ਧਰਨੇ ਤੇ ਆ ਜਾਓ ਸਾਰੇ ਆਪੇ ਆ ਰਹੇ ਸੀ ਹੈ ਕੀ ਦੇਖ ਲਓ ਵੀ ਕਿੰਨੇ ਜਾਣਿਆਂ ਨੂੰ ਵੀਡੀਓ ਪਾ ਪਾ ਕੇ ਕਹਿਣਾ ਪੈ ਰਿਹਾ ਸਹੀ ਗੱਲ ਸਾਰੇ ਪਹੁੰਚੋ ਪਹੁੰਚੋ ਇਹ ਥੋੜੀ ਜੀ ਆਪਣੇ ਲੋਕਾਂ ਨੂੰ ਵੀ ਸੋਚੀ ਜਾ ਰਹੀ ਹੈ ਹਾਂ ਇੱਕੋ ਦਾ ਕਾਰਨ ਕੀ ਹੈ ਨਾ ਜਿਵੇਂ ਹਾਂ ਜਿਵੇਂ ਤੁਸੀਂ ਡਰ ਵਾਲੀ ਗੱਲ ਕਹੀ ਆ ਆਪਣੇ ਸਿੰਗਰ ਵੀ ਡਰੇ ਬੈਠੇ ਨੇਗੇ ਉਦੋਂ ਦੇਖੋ ਹਾਂ ਪਿਛਲੇ ਥਾਂ ਗੱਲਾਂ ਇੰਨੀਆਂ ਹੋਈਆਂ ਸਹੀ ਗੱਲ ਐ ਇਹ ਤਾਂ ਮੈਂ ਤੁਹਾਨੂੰ ਇੱਕ ਛੋਟੀ ਜੀ ਗੈਗਜ਼ੈਂਪਲ ਦਿੰਦੀ ਆ ਭਾਈ ਅਮਰਪਾਲ ਸਿੰਘ ਵਾਲੀ ਉਹ ਸਿੰਗਰਾਂ ਦੀ ਗੱਲ ਰਹੀ ਉਹਨੂੰ ਫਬਰ ਕਿੰਨੇ ਕੁ ਫੋਨ ਗਏ ਹੋਣੇ ਸਹੀ ਗੱਲ ਐ ਕਿੰਨੇ ਕੁ ਵੱਡੇ ਅਧਿਕਾਰੀਆਂ ਨੇ ਫੋਨ ਬਿਲਕੁਲ ਜਿਵੇਂ ਈਡੀ ਵਾਲਿਆਂ ਦੀ ਰੇਡ ਪਈ ਸੀ ਹਾਂ ਬਿਲਕੁਲ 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 ਸੈਂਟਰ ਤੋਂ ਵੀ ਆਪਣੀ ਸਟੇਟ ਗਵਰਨਮੈਂਟ ਨੂੰ ਪ੍ਰੈਸ਼ਰ ਹੋਊਗਾ ਉਹਨਾਂ ਨੇ ਗਾਹਾਂ ਆਪਣੇ ਮੁੰਡਿਆਂ ਤੇ ਆਪਣੇ ਸਿੰਗਰਾਂ ਤੇ ਆਰਟਿਸਟਾਂ ਤੇ ਪ੍ਰੈਸ਼ਰ ਪਾਇਆ ਹੋਣਾ ਹਾਂ ਬੱਬੂ ਮਾਨ ਬਾਈ ਨੇ ਪਿਛਲੀ ਵਾਰ ਕਿਸੇ ਨੂੰ ਇੱਕ ਵਾਰ ਵੀ ਕਿਹਾ ਸੀ ਵੀ ਧਰਨੇ ਤੇ ਪਹੁੰਚੋ ਐਤਕਿ ਉਹਨਾਂ ਨੂੰ ਵੀ ਵੀਡੀਓ ਚ ਕਿਹਾ ਪਿਆ ਕਿ ਹਾਲਾਂਕਿ ਉਹ ਕੋਈ ਬਿਆਨ ਨਹੀਂ ਦਿੰਦੇ ਬਿਆਨ ਨਹੀਂ ਦਿੰਦੇ ਨਾ ਉਹਰੇ ਆ ਕੇ ਵੀ ਗਏ ਨੇ ਉਦੋਂ ਦੇਖੋ ਪਿਛਲੀ ਵਾਰ ਉਹਨਾਂ ਨੇ ਕਿਹਾ ਸੀ ਵੀ ਸਾਬਿਤੇ ਠੀਕ ਹੈ ਪਿਛਲੇ ਉਹਨਾਂ ਨੇ ਹਜੇ ਕੋਈ ਬਿਆਨ ਨਹੀਂ ਦਿੱਤਾ ਐਤਕੀ ਉਹਨਾਂ ਨੂੰ ਵੀ ਕਹਿਣਾ ਪੈ ਗਿਆ ਵੀ ਭਾਈ ਆਓ ਸਹੀ ਗੱਲ ਹੈ ਬਿਲਕੁਲ ਸਹੀ ਗੱਲ ਹੈ ਬਿਲਕੁਲ ਇਹ ਜਿਹੜੀਆਂ ਆਪਣੇ ਲੋਕਾਂ ਨੂੰ ਸੋਚਣੀਆਂ ਚਾਹੀਦੀਆਂ ਨਿਕਲੋ ਬਾਹਰ ਕੁਝ ਨਹੀਂ ਹੈਗਾ ਹੈ ਨਾ ਸਰਕਾਰਾਂ ਨੇ ਜੋਰ ਪਹਿਲਾਂ ਵੀ ਬਹੁਤ ਲਾਏ ਆ ਗਾਂ ਵੀ ਲਾਉਣਗੇ ਪਰ ਉਹ ਚੀਜ਼ਾਂ ਸਿਰਫ ਆਪਣੇ ਦਿਮਾਗ 'ਚ ਬਿਠਾਉਣ ਵਾਸਤੇ ਹੁੰਦੀਆਂ ਨੇ ਹੋਰ ਕੁਝ ਨਹੀਂ ਉਹਨਾਂ ਨੂੰ ਬਣਾਉਣ ਵਾਲੇ ਆਪਾਂ ਵਾ ਸਹੀ ਗੱਲ ਕਰਨ ਵਾਲੇ ਵੀ ਆਪਾਂ ਹੀ ਸਹੀ ਗੱਲ ਬਿਲਕੁਲ ਬਿਲਕੁਲ ਧੱਕਾ ਕਰਨਗੇ ਅਗਲੀ ਵਾਰ ਆ ਜਾਣਗੇ ਸਹੀ ਗੱਲ ਸਹੀ ਗੱਲ ਆ ਹਾਂ ਕਿੰਨੀ ਕੁ ਲੰਬੀ ਧੱਕਾ ਚਾਹੀਦੀ ਕਿੰਨੀ ਕੁ ਲੰਬੀ ਜਾਵਾ ਹੈ ਨਾ ਤੇ ਇਹਦਾ ਇਹ ਨਹੀਂ ਪਤਾ ਕਦੋਂ ਕਿ ਇਹਨੂੰ ਤਖਤਾਂ ਤੋਂ ਥੱਲੇ ਕਰ ਦੇ ਦੇਖ ਲਓ ਆਪਾਂ ਤਾਂ ਬਾੜੀ ਪਿੱਛੇ ਨਹੀਂ ਜਾਂਦੇ ਆ ਤਿੰਨ ਸਰਕਾਰਾਂ ਆਏ ਦਹਾਕੇਾਂ ਚ ਬਦਲੀਆਂ ਨੇ ਸਹੀ ਗੱਲ ਪਹਿਲਾਂ ਆਪਾਂ ਬਾਦਲਾਂ ਨੂੰ ਦੇਖ ਲੋ ਸਾਤਾ ਫਿਰ ਆਪਾਂ ਕਾਂਗਰਸੀਆਂ ਨੂੰ ਲਾਤਾ ਉਹ ਇਹਨਾਂ ਨੂੰ ਲਾ ਦਾਂਗੇ ਜੇ ਧੱਕਾ ਕਰਨਗੇ ਸਹੀ ਗੱਲ ਆ ਬਿਲਕੁਲ ਨਹੀਂ ਸਹੀ ਆਪਣੇ ਲੋਕਾਂ ਨੇ ਕਿੱਥੇ ਨਹੀਂ ਆਪਣਾ ਜੋਰ ਦਿਖਾਇਆ ਬਿਲਕੁਲ ਬਿਲਕੁਲ ਬੋਟ ਆਪਣੇ ਹੱਥਾਂ ਸਹਾਰਾ ਬਣਾਉਣ ਵਾਲੇ ਆਪਾਂ ਆ ਸਰਕਾਰਾਂ ਆਪਾਂ ਨੂੰ ਨਹੀਂ ਬਣਾਉਂਦੀਆਂ ਸਹੀ ਗੱਲ ਆ ਬਿਲਕੁਲ ਨਹੀਂ ਬਿਲਕੁਲ ਬਹੁਤ ਚੰਗਾ ਲੱਗਿਆ ਬਾਈ ਤੇਰੀ ਇੰਨੀ ਸੋਹਣੀ ਸੋਚ ਆ ਹਨਾ ਮੈਂ ਕਹਿੰਦਾ ਵੀ ਤੁਸੀਂ ਦੇਖ ਲੋ ਵੀ ਇੱਕ ਮਹਾਲੀ ਵਾਲੇ ਏਰੀਆ ਚ ਨਹੀਂ ਉੱਥੇ ਐ ਹੁੰਦਾ ਅਗਲਾ ਕਹਿੰਦਾ ਵੀ ਯਾਰ ਕੁੜੀਆਂ ਕਲੀਆਂ ਰੀਲਾਂ ਤੱਕ ਕੀ ਹੋਣੀਆਂ ਗਿਆ ਹਨਾ ਇਹ ਕੁੜੀਆਂ ਮੈਂ ਤਾਂ ਆ ਫਰਾਨਾ ਬਾਈ ਇੰਨੀ ਜ਼ਿਆਦਾ ਯਾਰ ਨਾਲ ਚੱਕੀ ਫਿਰਦੀ ਆ ਕਲਾਵਲੇ ਉਹ ਸਾਹਮਣੇ ਨਹੀਂ ਆਉਂਦੇ ਸਹੀ ਗੱਲ ਨੇ ਜੀ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਜਿਉਂਦੇ ਵਸਦੇ ਰਹੋ ਚੜਦੀ ਕਲਾ ਬਾਈ ਖਾਲਸਾ ਵਾਹਿ ਫਤਿਹ